ਦੇਣ ਵਾਲਾ ਰੇਟ ਦੱਸੋ, ਲੈ ਲਾਂਗਾ ਮੈਂ, ਹੁਣੇ ਲੈ ਲਾਂਗਾ। ਆਹ ਦੇਖੋ ਜੀ, ਆਹ ਬੰਦੇ ਨੂੰ ਜਾਣਦੇ ਤੁਸੀਂ? ਆਹ ਦੇਖ, ਕੀ ਬੰਦ ਗੋਭੀ ਪਾ ਲਈ?
हाँ जी, बंद गोभी ये।
ਅੰਕਲ ਵੀ ਨਾ ਇੱਕ ਤਾਂ ਹਟਦੇ ਨਹੀਂ ਹੈਗੇ। ਪੇਪਰਾਂ ਤੋਂ ਬਾਅਦ ਅੰਨੀਆਂ ਛੁੱਟੀਆਂ, ਪੰਜ ਮਿੰਟ ਹੋ ਗਏ ਗੱਪਾਂ ਮਾਰੀ ਜਾਂਦੇ ਮੈਂ। ਜੈ ਮਾਤਾ ਦੀ।
ਜੈ ਮਾਤਾ ਦੀ।
ਬਣ ਰਿਹਾ ਪਿੰਨੀਆਂ ਸਰਦੀ। ਹਾਂਜੀ ਜੀ, ਗੁੱਡ ਆਫਟਰਨੂਨ। ਟਾਈਮ ਜ਼ਿਆਦਾ ਹੋ ਗਿਆ, ਬਾਰਾਂ ਤੋਂ ਮੇਰੇ ਖਿਆਲ ਇੱਕ ਡੇਢ ਜਾਂ ਦੋ ਵੱਜ ਗਏ ਆ। ਤੇ ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਨਵੇਂ ਵਲੋਗ ਵਿੱਚ। ਅੱਜ ਹੈਗਾ ਜੀ ਬੱਚਿਆਂ ਦੀ ਛੁੱਟੀ ਦਾ ਤੀਸਰਾ ਦਿਨ। ਪੇਪਰਾਂ ਤੋਂ ਬਾਅਦ ਅੰਨੀਆਂ ਛੁੱਟੀਆਂ, ਤੇ ਅੰਨੀ ਛੁੱਟੀਆਂ ਦਾ ਹਰਜਾਨਾ ਸਾਨੂੰ ਭੁਗਤਣਾ ਪੈ ਰਿਹਾ। ਅੰਨਾ ਘਰ ਰੋਲਾ ਰੱਪਾ ਪੈ ਰਿਹਾ, ਅੰਨਾ ਜ਼ਿਆਦਾ ਪੈ ਰਿਹਾ ਜੀ। ਮੈਂ ਕਹਿੰਦਾ ਕੋਈ ਸਮਝ ਨਹੀਂ ਆਉਂਦੀ ਬੰਦਾ ਕਰੇ ਤੇ ਕਰੇ ਕੀ। ਪਰ ਇੱਕ ਫਾਇਦਾ ਹੋ ਰਿਹਾ ਕਿ ਸਵੇਰੇ ਸੱਤ ਅੱਠ ਵਜੇ ਉੱਠਣਾ ਨਹੀਂ ਪੈਂਦਾ ਬੱਚਿਆਂ ਨੂੰ ਛੱਡਣ ਲਈ। ਨੀਂਦ ਪੂਰੀ ਹੋ ਰਹੀ ਹੈ ਆਪਣੀ, ਨੀਂਦ ਬਹੁਤ ਸੋਹਣੀ ਪੂਰੀ ਹੋ ਰਹੀ ਹੈ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਇਹ ਕਹਿੰਦੇ ਆਪਾਂ ਹਰ ਦਿਨ ਕੁਛ ਨਾ ਕੁਛ ਘਰ ਬਣਾ ਕੇ ਖਾਣਾ ਜੀ। ਆਪਾਂ ਵੀ ਕਿਹਾ ਬਣਾਓ। ਪਹਿਲੇ ਦੋ ਦਿਨ ਤੁਸੀਂ ਪਿਛਲੇ ਦੋ ਵਲੋਗ ਵੇਖ ਹੀ ਲਿਆ, ਜੇ ਨਹੀਂ ਦੇਖੇ ਤਾਂ ਦੇਖ ਲਿਓ ਜਾ ਕੇ, ਸੇਮ ਚੈਨਲ ਤੇ ਪਏ ਆ। ਤੇ ਅੱਜ ਤੀਸਰੀ ਛੁੱਟੀ ਵਿੱਚ ਕੀ ਸਪੈਸ਼ਲ ਬਣਦਾ ਪਿਆ ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਕੀ ਰੱਖਿਆ। ਸ਼ਿਮਲਾ ਮਿਰਚ ਕੱਟੀਆਂ ਜਾ ਰਹੀਆਂ ਤੇ ਨਾਲੇ ਆਹ ਦੇਖੋ ਜੀ, ਅਦਰਕ, ਲਸਣ, ਪਿਆਜ਼, ਗਾਜਰਾਂ, ਸ਼ਿਮਲਾ ਮਿਰਚਾਂ, ਸਾਰਾ ਕੱਦੂਕਸ ਵਾਲਾ ਸਮਾਨ। ਹਾਂਜੀ, ਕੀ ਬਣਾ ਰਹੇ ਹੋ ਅੱਜ?
Manchurian.
ਘਰ ਵਿੱਚ ਹੋਮਮੇਡ?
हाँ जी।
ਕਿਆ ਬਾਤ ਹੈ ਜੀ, Manchurian ਬਣ ਰਿਹਾ ਜੀ ਅੱਜ ਘਰ ਦੇ ਵਿੱਚ। ਤੇ ਬੰਦ ਗੋਭੀ ਤਾਂ ਹੈ ਨਹੀਂ, ਬੰਦ ਗੋਭੀ ਕਿੱਥੇ ਹੈ? ਬੰਦ ਗੋਭੀ ਤਾਂ ਰੱਖੀ ਨਹੀਂ।
बंद गोभी निकालने वाली है, भूल गई, निकालनी है।
ਤੇ ਪਈ ਆ ਉੱਦਾਂ ਫਰਿੱਜ 'ਚ?
हाँ, और ना मुझे एक दो चीज़ें और चाहिए।
ਕਿਹੜੀਆਂ ਹੋਰ ਕਿਹੜੀਆਂ ਚਾਹੀਦੀਆਂ?
एक तो मैदा चाहिए, एक कॉर्नफ्लोर।
ਹਾਂ ਠੀਕ ਹੈ। ਕਦੋਂ ਚਾਹੀਦਾ, ਠਹਿਰ ਕੇ ਕਿ
अभी बनाना है मुझे।
ਲਿਆ ਦਿੰਦਾ?
हाँ जी।
ਕਿੰਨਾ ਕਿੰਨਾ ਚਾਹੀਦਾ, ਜ਼ਿਆਦਾ?
नहीं नहीं, थोड़ा ही चाहिए।
ਥੋੜ੍ਹਾ ਫਿਰ ਵੀ ਕਿੰਨਾ ਕਿੰਨਾ, ਪਾਈਆ ਪਾਈਆ ਬਹੁਤ ਹੈ?
हाँ हाँ, बहुत है।
ਚਲੋ ਠੀਕ ਹੈ। ਦੇਖਿਆ ਜੀ, ਅੱਜ ਫਿਰ ਨਵੀਂ ਕੁਛ ਨਾ ਕੁਛ ਚੀਜ਼ ਤਿਆਰ ਹੋ ਰਹੀ ਹੈ। ਤੁਸੀਂ ਸੁਣ ਹੀ ਲਿਆ, Manchurian ਬਣਨ ਲੱਗਿਆ ਜੀ ਘਰ ਵਿੱਚ। Manchurian ਬੰਦੇ ਆ, ਪਰ ਕਹਿੰਦੇ ਕਿ ਇਹਨਾਂ ਨੂੰ ਮੈਦਾ ਤੇ ਇੱਕ ਅੱਧੀ ਚੀਜ਼ ਹੋਰ ਚਾਹੀਦੀ ਹੈ, ਤੇ ਹੋਰ ਵੀ ਪੁੱਛ ਲੈਂਦੇ ਕੋਈ ਚਾਹੀਦਾ। ਤੇ ਜਾਂਦੇ ਹਾਂ ਲਾਈਵ 'ਚ ਇੱਦਾਂ ਹੀ ਚੱਲੀਏ, ਲਾਈਵ 'ਚ ਕਹਿਣ ਲੱਗਾ ਜੀ, ਵਨ ਸ਼ੋਟ ਸ਼ੂਟਿੰਗ ਕਰਦੇ ਹੀ ਚੱਲੀਏ। ਚਲੋ ਮੈਂ ਲੈ ਕੇ ਆਉਂਦਾ ਵਾਂ ਤੇ ਬਣੇ ਰਹੀਓ ਸਾਡੇ ਨਾਲ, ਤੇ ਬਾਕੀ ਹੋਰ ਵੀ ਪੁੱਛ ਲੈਂਦੇ ਹਾਂ। ਲੈ ਕੇ ਆਉਂਦਾ ਵਾਂ, ਆਨਾ ਮੈਂ ਹੈ।
ਓਕੇ।
ਹਾਂਜੀ ਜੀ, ਤੁਰ ਪਿਆ ਕਰੋ ਸਮਾਨ ਲੈਣ ਲਈ। Manchurian ਜੋ ਬੰਨੇ ਆ ਤੇ ਸਾਡੇ ਨਾਲ ਜਾ ਰਿਹਾ ਜੀ ਹੀਰੋ ਵਾਸੂ। ਹੈਲੋ ਕਰ ਦੇ ਵਾਸੂ, ਹੈਲੋ ਚੰਗੀ ਤਰ੍ਹਾਂ ਕਰ ਬੇਟੇ। ਤੇ ਦੁਕਾਨ ਤੇ ਜਾਂਦੇ ਆ। ਦੇਖੋ ਜੀ, ਰੋਡ ਬਿਲਕੁਲ ਖਾਲੀ ਹੋਈ ਪਈ, ਧੁੱਪ ਬਿਲਕੁਲ ਹੈ ਨਹੀਂ। ਜਿੱਦਾਂ ਕਿ ਤੁਹਾਨੂੰ ਪਿਛਲੇ ਵੀ ਵਲੋਗਾਂ 'ਚ ਦਿਖਾਇਆ ਨਾ, ਧੁੱਪ ਨਿਕਲਦੀ ਨਹੀਂ ਪਈ। ਦਸੰਬਰ ਦਾ ਮਹੀਨਾ ਕਰੀਬ ਕਰੀਬ ਅੱਧੇ ਤੋਂ ਜ਼ਿਆਦਾ ਖਤਮ ਹੋ ਗਿਆ ਜੀ, ਤੇ ਠੰਡ ਪੈ ਰਹੀ ਹੈ ਪਰ ਉਨੀ ਨਹੀਂ ਪੈ ਰਹੀ। ਮੈਨੂੰ ਲੱਗਦਾ ਲੋਹੜੀ ਤੋਂ ਬਾਅਦ ਤਾਂ ਵੈਸੇ ਹੀ ਦਿਨ ਖੁੱਲ੍ਹ ਜਾਣੇ ਆ। ਆਹ ਦੇਖੋ ਜੀ, ਆਹ ਬੰਦੇ ਨੂੰ ਜਾਣਦੇ ਤੁਸੀਂ? ਆਹ ਦੇਖ,
ਹੁਣ ਕਹਿੰਦਾ ਜਿਹੜੇ ਲਾਈਵ ਜਿਹੜੇ ਆ।
ਹੈਂ, ਲੇਟ ਨਾ ਭਰਾਵਾ ਸਾਨੂੰ ਕਰਾ ਦੀ, ਤੇਰੇ ਕਹੇ ਤੇ ਆਪਾਂ ਆ ਤਾਂ ਗਏ ਆ, ਲੇਟ ਨਾ ਕਰਾਈ ਸਾਨੂੰ। ਤੇ ਹਾਂਜੀ, ਜੈ ਮਾਤਾ ਦੀ।
ਹੋਰ ਜੈ ਮਾਤਾ ਦੀ।
ਹੋਰ ਜਨਾਬ ਕੀ ਹਾਲ ਆ?
ਹੋਰ ਲਾਈਵ ਚ, ਲਾਈਵ ਚ, ਲਾਈਵ ਚ।
ਨਹੀਂ ਨਹੀਂ, ਲਾਈਵ ਨਹੀਂ ਚਲਾ ਰਿਹਾ, ਵਲੋਗ ਬਣਦਾ ਪਿਆ ਇਹ, ਲਾਈਵ ਨਹੀਂ ਚਲਾ ਰਿਹਾ।
ਹਾਂ, ਅੱਛਾ, ਕੀ
ਤੂੰ ਕਿਹੜਾ ਦੇਖਦਾ ਹੋਣਾ ਸਾਡੇ ਵਲੋਗ?
ਬਲੌਗ ਮੈਨੂੰ ਪਤਾ ਨਹੀਂ ਤੁਹਾਡਾ ਕਿਹੜੇ ਕੀ
ਹੈਂ, ਅੱਛਾ, ਸੇਮ ਚੈਨਲ ਤੇ ਹੀ ਆ। ਚੱਲ ਸਾਰਿਆਂ ਨੂੰ ਕਹਿ ਦੇ ਵਲੋਗ ਦੇਖਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਓ।
ਬਲੌਗ ਦੇਖਿਆ ਕਰੋ ਜੀ, ਚੈਨਲ ਸਬਸਕ੍ਰਾਈਬ ਕਰ ਲਓ,
ਅੱਧਾ ਵਿੱਚ ਹੀ ਖਾ ਗਿਆ ਜੀ। ਕਹਿ ਕਹਿ ਚੈਨਲ ਸਬਸਕ੍ਰਾਈਬ ਕਰ ਲਓ।
ਚੈਨਲ ਸਬਸਕ੍ਰਾਈਬ ਕਰ ਲਓ,
ਪੜਿਆ ਲਿਖਿਆ ਕਿ ਵਾਸੂ ਵੀ ਹੱਸਦਾ ਹੀ, ਵਾਸੂ ਵੀ ਹੱਸਿਆ ਹੀ। ਚੱਲ ਕਹਦੇ ਵੀਡੀਓ ਆ ਲਾਈਕ ਕਰਿਓ।
ਵੀਡੀਓ ਲਾਈਕ ਕਰੋ ਜੀ।
ਆਏ ਹਾਏ, ਕੀ ਬਾਤ। ਉਹ ਵੇਖੋ, ਮੇਰੇ ਖਿਆਲ ਰਜਾਈਆਂ ਰਜੂਈਆਂ ਵੇਚਦੇ ਪਏ ਹਨਾ।
ਕੌਣ?
ਉਹ ਵੇਖ ਬੈਠੇ ਹੋਏ ਦੋ ਮੁੰਡੇ, ਉਹ ਵੇ ਉਹ ਜਿਹੜੇ ਅੱਗੇ ਬੈਠੇ ਯਾਰ, ਉਹ ਵੇ ਉਹ ਵੇ ਉਹ ਵੇ ਖੰਬੇ ਦੇ।
ਹਾਂ ਹਾਂ,
ਲੈਣੀ ਹੈ? ਹੈਂ, ਤੇ ਤੈਨੂੰ ਕਿਹੜਾ ਠੰਡ ਲੱਗਦੀ ਹੈ?
ਉਹਦੇ ਪੁੱਛ ਲਓ। ਹਾਂ, ਸਹੀ ਗੱਲ ਆ ਜੀ।
ਚੱਲ ਭਰਾਵਾ, ਮੈਂ ਘਰ ਕੋਈ ਕੰਮ ਚੱਲਾ ਵਾ, ਟਾਈਮ ਹੋ ਜਾਣਾ।
ਕੀ ਇਹਨਾਂ ਨਾਲ ਤਾਂ ਕਰ ਲਓ ਥੋੜੀ ਬਹੁਤੀ ਗੱਲਬਾਤ ਉਹਨਾਂ ਨਾਲ, ਉਹਨਾਂ ਨੂੰ ਲਾਈਵ ਚ ਲਿਆ ਦਿਓ।
ਕਿਹਨਾਂ ਨਾਲ? ਉਹਨਾਂ ਨਾਲ ਕੀ ਕਰ, ਚੱਲ ਆ ਫਿਰ, ਆ ਜਾ ਜੀ।
ਚਲੋ ਜੀ,
ਬਸ ਆ ਜਾ, ਦੋ ਮਿੰਟ ਲੱਗ ਜਾਣੇ ਆ ਜੀ।
ਠੀਕ ਹੈ। ਪੁੱਛਿਆ ਜੀ, ਰੇਟ ਰੂਟ ਪੁੱਛਿਆ ਨੇ ਤੇ
ਦੇਖਦੇ ਆ, ਪੁੱਛਣਾ ਤੂੰ ਪੁੱਛ, ਮੈਂ ਮੈਂ ਫਿਰ ਕਰਦਾ ਗੱਲ ਹਨਾ, ਪਤਾ ਲੱਗੂਗਾ। ਇਹ ਸਾਡੀ ਪਾਰਕ ਆ ਜੀ, ਬਚਪਨ ਇੱਥੇ ਸਾਡਾ ਬੀਤਿਆ, ਇੱਥੇ ਹੀ ਖੇਲਦੇ ਰਹੇ ਆ। ਹੁਣ ਦੇਖੋ ਆਹ ਬੱਚੇ ਜਦੋਂ ਖੇਲਦੇ ਵਧੀਆ ਲੱਗਦਾ ਹਨਾ, ਪਾਰਕ ਆਪਣੀ ਯਾਦ ਆਉਂਦੀ। ਇਹ ਪਾਰਕ 'ਚ ਹੀ ਖੇਲਦੇ ਰਹੇ ਆ ਜੀ, ਪੂਰਾ ਬਚਪਨ ਸਾਡਾ ਇਹ ਪਾਰਕ ਵਿੱਚ ਹੀ ਲੰਘਿਆ, ਘਰ ਦੇ ਕੋਲ ਇੱਥੇ ਘੁੰਮਦੇ ਰਹੇ ਆ। ਪੁੱਛ ਕੀ ਕਹਿਣਾ ਪਿਆ, ਪੁੱਛ। ਉਹ ਵੀ ਖੜਾ ਹੀ ਤੇਰਾ, ਬੋਲੂਗਾ ਤੈਨੂੰ ਫਿਰ ਉਹ ਹਨਾ।
ਅਰੇ ਯਾਰ, ਉਹ ਨਹੀਂ ਬੋਲਣਾ, ਮੈਨੂੰ ਕੀ ਬੋਲਣਾ, ਡਰਨ ਕਿਉਂ? ਇਹ ਕੀ ਵੇਚਦੇ ਜਾਈਆਂ ਜੀ?
ਰਜਾਈ, ਅੱਛਾ ਕਾਰਪੇਟ ਹੈ ਹਨਾ,
ਕਾਰਪੇਟ ਵਾਲੇ ਜੀ। ਦਿਖਾ ਦਿਓ ਕਾਰਪੇਟ ਵੀ ਕਿੰਨੇ
ਕਾਰਪੇਟ ਸੋਹਣਾ ਹੈ ਕਲਰ। ਇੱਕ ਮਿੰਟ ਭਾਜੀ, ਉਹੀ ਖੋਲਿਓ ਜਿਹੜਾ ਉਹ ਭਾਜੀ ਨੇ ਬਿਠਾਇਆ ਨਾ, ਐਵੇਂ ਜਿਹੜਾ ਪਸੰਦ ਹੋਵੇ ਉਹੀ ਖੋਲ ਕੇ। ਇਹ ਕਿੰਨਾ ਕਿੰਨਾ ਹੁੰਦਾ ਹੈ, ਕਿੰਨੇ ਬਾਈ ਕਿੰਨਾ ਹੁੰਦਾ ਜੀ?
ਕੋਈ ਗੱਲ ਨਹੀਂ, ਠੀਕ ਠਾਕ ਜੀ।
ਪੰਜ ਬਾਈ ਸੱਤ ਦਾ। ਓਏ ਹੋ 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 ਹੋ। ਇਹ ਇਹ ਉਹ ਨਹੀਂ ਲੱਗਦਾ ਜਿੱਦਾਂ ਅਲਾਦੀਨ ਦਾ ਹੁੰਦਾ ਹੈ ਨਾ, ਅਲਾਦੀਨ ਵਾਲਾ ਹੈ ਨਾ, ਅੱਲਾ ਅਲਾਦੀਨ ਵਾਲਾ ਜਿੱਦਾਂ ਤੁਸੀਂ ਦੇਖਿਆ ਹੋਣਾ ਨਾ, ਉੱਡਦਾ ਹਵਾ ਵਿੱਚ, ਉੱਦਾਂ ਦਾ ਕਾਰਪੇਟ ਆ।
ਹਾਂ, ਚਿਰਾਗ ਇਹ ਪੀੜਾ ਪੀੜਾਂ ਦੇ ਹੁੰਦੇ ਨਾ। ਹਾਂ,
ਭਾਜੀ ਕੀ ਰੇਟ ਕੀ ਹੈਗਾ? ਦੇਣ ਵਾਲਾ ਰੇਟ ਦੱਸੋ, ਲੈ ਲਾਂਗਾ ਮੈਂ ਹੁਣੇ ਲੈ ਲਾਂਗਾ।
ਵੀਡੀਓ ਬੰਦ ਕਰੋ ਜੀ।
ਹਾਂ ਕਰ ਦੇ, ਰੇਟ ਕਰਦੇ ਆ ਫੇਰ ਆਪਾਂ ਮਿਲਦੇ ਆ। ਮੈਂ ਤੁਹਾਨੂੰ ਪਹਿਲੇ ਕਿਹਾ ਸੀਗਾ ਨਾ, ਕਾਰਪੇਟ ਦੇਖਿਆ ਰੇਟ ਪਤਾ ਕਿੰਨਾ ਕਹਿ ਰਿਹਾ ਸੀ? ਪੱਚੀ ਸੌ ਰੁਪਈਆ। ਮੈਨੂੰ ਲੱਗਦਾ ਹਜ਼ਾਰ ਬਾਰਾਂ ਸੌ ਦਾ ਮਾਰਕੀਟ ਤੋਂ ਮਿਲ ਜਾਣਾ, ਉਹ ਵੀ ਗਰੰਟੀ ਵਾਰੰਟੀ ਵਾਲਾ। ਪੱਚੀ ਸੌ ਤੋਂ ਸਿੱਧਾ ਪੰਦਰਾਂ ਸੌ 'ਤੇ ਆ ਗਿਆ। ਬਾਅਦ 'ਚੋਂ ਕਹਿੰਦਾ ਚੌਦਾਂ ਸੌ ਦੇ ਦਿਓ, ਤੇਰਾਂ ਸੌ ਦੇ ਦਿਓ। ਮੈਂ ਕਿਹਾ ਮੈਂ ਤਾਂ ਲੈਣਾ ਨਹੀਂ ਚਾਚਾ, ਤੂੰ ਲੈ ਲੈ। ਤੇ ਆਪਾਂ ਹੁਣ ਚੱਲੇ ਹਾਂ ਜੀ ਸਮਾਨ ਲੈਣ। ਸਮਾਨ ਲੈ ਕੇ ਦੁਕਾਨ ਤੋਂ, ਜਿਹੜਾ ਸਮਾਨ ਘਰੋਂ ਲੈਣ ਲਈ ਨਿਕਲੇ ਸੀ, ਸਮਾਨ ਲੈ ਕੇ ਆਉਂਦੇ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ।
ਪੰਜ ਮਿੰਟ ਹੋ ਗਏ ਗੱਪਾਂ ਮਾਰੀ ਜਾਂਦੇ। ਮੈਂ ਕਿਹਾ ਸਮਾਨ ਦੇ ਦਿਓ।
उनको कैश दे दूंगा।
ਕੌਰਨਫਲੋਰ ਲੈਣਾ ਤੇ ਥੋੜ੍ਹਾ ਜਿਹਾ ਮੈਦਾ ਲੈਣਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਭਾਜੀ ਸਟਿੰਗਾ ਪੀ ਜਾਂਦੇ ਆ। ਭਾਜੀ ਨੇ ਅੱਜ ਕਿੱਥੋਂ ਸੁਣਨੀ, ਪੂਰੀ ਐਨਰਜੀ ਨਾਲ ਭਰਿਆ। ਦੇਖੋ, ਸਟਿੰਗਾ ਪੀਂਦੇ ਪਿਆ ਭਾਜੀ। ਨਿੰਬੂ ਪਾਣੀ ਪੀਆ ਕਰੋ, ਨਿੰਬੂ ਪਾਣੀ, ਇਹ ਚੀਜ਼ਾਂ ਥੋੜ੍ਹੀ ਸਿਹਤ ਲਈ ਵਧੀਆ। ਔਰ ਉਹ ਦੇਖੋ, ਮੈਂ ਜ਼ੂਮ ਵੀ ਕਰ ਲੈਣਾ, ਦੇਖ ਲਓ। ਅੰਕਲ ਵੀ ਨਾ ਇੱਕ ਤਾਂ ਹਟਦੇ ਨਹੀਂ ਹੈਗੇ। ਕਹਿੰਦਾ ਪੂਰਾ ਨਜ਼ਾਰੇ ਲੈਣੇ ਆ, ਮੌਜ ਲੈਤੇ ਆ, ਰੋਜ਼ ਲੈਤੇ ਆ, ਨਾ ਮਿਲੇ ਤਾਂ ਖੋਜ ਲੈਤੇ ਆ, ਉਹ ਹਿਸਾਬ ਆ ਇਹਨਾਂ ਦਾ। ਦੇ ਦਿਓ ਯਾਰ ਭਾਜੀ ਥੋੜ੍ਹਾ ਜਿਹਾ ਜਲਦੀ ਸਮਾਨ ਯਾਰ। ਬਸ ਤੂੰ ਤਾਂ ਨਹੀਂ ਕੁਝ ਲੈਣਾ?
ਨਹੀਂ ਨਹੀਂ।
ਕੀ ਲੈਣਾ ਪੁੱਤ?
ਚੌਥੀ।
ਚੋਕਲੇਟ ਜਾਂ ਲੈ ਲਾ। ਉਹ ਪਈ, ਉਹ ਪਈ ਪੁੱਤ ਚੋਕਲੇਟ। ਮੁੰਡਾ ਕਿੱਥੇ ਅੱਜ? ਕੀ ਹੋਇਆ? ਉਹ ਲੈ, ਭਾਜੀ ਨੇ ਸ਼ਿਕਾਰੀ ਅੰਦਰ ਹੀ ਰੱਖਿਆ ਹੋਇਆ, ਦੇਖਿਓ। ਕੁਛ ਨਹੀਂ ਹੁੰਦੇ। ਚੱਲ ਲੈ ਲੈ ਚੋਕਲੇਟ, ਕੱਢ ਲੈ ਪੁੱਤ, ਕੱਢ ਲੈ।
ਇਹ ਕਿੰਨੇ ਦੀ ਹੈ ਵੈਸੇ?
ਆ ਆ ਲੈ ਫੜ, ਹਾਂ,
ਇਹ ਇਹ ਕਿੰਨੇ ਦੀ ਹੈ? ਦੇਖਿਓ ਭਾਈ ਜੀ।
ਆ ਲੈ ਫੜ, ਆ ਲੈ ਫੜ ਚੋਕਲੇਟ।
ਇਹ ਵੀ ਲੈਣੀ ਹੈ।
ਪਕੜ ਯਾਰ, ਪਕੜ ਯਾਰ।
ਇਹ ਚੌਥੀ।
ਕ੍ਰਿਸਪੈਲੋ।
ਇਹ ਆ।
ਲੋ ਜੀ, ਸਮਾਨ ਲੈ ਕੇ ਮੈਂ ਆ ਗਿਆ ਮੈਂ ਘਰ ਤੇ ਪਹੁੰਚ ਗਿਆ ਕਿਚਨ ਦੇ ਵਿੱਚ। ਸਮਾਨ ਮੈਂ ਲਿਆ ਆਇਆ ਵਾਂ। ਲੋ ਫੜੋ ਸਮਾਨ। ਦੋਵੇਂ ਚੀਜ਼ਾਂ ਲਿਆਂਦੀਆਂ ਜਿਹੜੀਆਂ ਜਿਹੜੀਆਂ ਕਹੀਆਂ ਸੀਗੀਆਂ ਨਾ।
ओके।
ਓ ਹੋ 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 ਹੋ, ਦੇਖਿਓ ਦੇਖਿਓ ਦੇਖਿਓ, ਆਹ ਸਾਰਾ ਮੈਸ਼ ਕਰ ਲਿਆ।
हाँ जी।
ਬੜੀ ਸਪੀਡ ਰੱਖੀ। ਬੰਦ ਗੋਭੀ ਪਾ ਲਈ?
हाँ जी, बंद गोभी, ये वो गाजर।
ਬੰਦ ਗੋਭੀ, ਗਾਜਰ ਤੇ ਸ਼ਿਮਲਾ ਮਿਰਚ। ਅੱਛਾ, ਸ਼ਿਮਲਾ ਮਿਰਚਾਂ, ਸ਼ਿਮਲਾ ਮਿਰਚ, ਪਿਆਜ਼ ਆ ਗਈ, ਬੀਨਸ।
शिमला मिर्च वो अलग होती है। हाँ।
ਬੀਨਸ। ਲੋ ਜੀ, ਟੋਮੈਟੋ ਕੈਚਅਪ ਵੀ ਪਈ ਹੋਈ ਹੈ ਤੇ ਆ ਪਈ ਹੈ ਜੀ ਸੋਇਆ ਸੌਸ, ਸੋਇਆ ਸੌਸ ਵੀ ਪਈ।
बाकी
ਕਿਆ ਬਾਤ ਆ ਜੀ। ਤੇ ਆ ਮਸਾਲੇ ਕੱਢੇ ਹੋਏ ਆ ਤੇ ਆ ਕੀ ਹੈ?
ऑरिगेनो।
ਔਰਗੈਨੋ। ਇਹ ਵੀ ਪਾਈਦਾ, ਇਹ ਪਿਆ ਹੋਇਆ ਸੀ ਘਰ।
हाँ जी। हाँ जी, थोड़ा बहुत।
ਠੀਕ ਹੈ ਜੀ। ਤੇ ਬਾਕੀ ਇੱਧਰ ਆ ਦੇਖੋ ਜੀ, ਸਰੋਂ ਦੇ ਤੇਲ 'ਚ ਤਲ ਰਿਹਾ। ਰਿਫਾਈਨਡ ਨਾਲੋਂ ਸਰੋਂ ਦਾ ਤੇਲ ਬੈਸਟ ਹੁੰਦਾ ਜੀ। ਇਹ ਗਰਮ ਹੋ ਰਿਹਾ ਥੋੜ੍ਹਾ ਜਿਹਾ ਤੇ ਜਦੋਂ ਜਦੋਂ ਬਣਦੇ ਆ ਤੁਹਾਨੂੰ ਨਾਲ ਦੱਸਦੇ ਆ। ਇਹਦੀਆਂ ਛੋਟੀਆਂ ਛੋਟੀਆਂ ਪਹਿਲੇ ਬੋਲ ਬਣਾਓਗੇ?
हाँ जी, बॉल बन के होंगी, तलेंगे फिर।
ਓਏ ਹੋਏ ਹੋਏ, ਆ ਦੇਖਿਓ, ਪਹਿਲੇ ਪੈ ਰਿਹਾ, ਪਾਓ। ਆ ਦੇਖਿਓ, ਬਾਹਰ ਨਾਲੋਂ ਵਧੀਆ ਕਿ ਘਰ ਦੇ ਵਿੱਚ ਹਨਾ ਥੋੜ੍ਹਾ ਜਿਹਾ ਆਪਣਾ ਬਣਾ ਕੇ ਬੰਦਾ ਖਾ ਲਵੇ। ਆਹ ਦੇਖੋ, ਸਾਰਾ ਮਿਕਸ ਕਰਨਾ ਹੈ ਪਾ ਕੇ ਨਾ, ਪਤਾ ਲੱਗ ਹੀ ਰਿਹਾ ਜੀ ਕੀ ਕੀ ਪਾਇਆ ਹੋਇਆ। ਗਾਜਰ, ਬੰਦ ਗੋਭੀ, ਬਾਕੀ ਹੋਰ ਪਤਾ ਨਹੀਂ ਆ। ਬਾਕੀ ਸ਼ਿਮਲਾ ਮਿਰਚ, ਪਿਆਜ਼ ਤੇ ਆਹ ਪਏ, ਬੀਨਸ ਆਹ ਪਏ ਆ, ਸੌਸ ਆਹ ਪਈਆਂ ਤੇ ਬਾਕੀ ਅਰਾਰੋਟ ਤੇ ਉਹ ਪਾਇਆ ਜਾ ਰਿਹਾ ਜੀ ਮਾੜਾ ਜਿਹਾ ਮੈਦਾ। ਕਦੀ ਕਦੀ ਨਹੀਂ, ਇਹ ਸਾਡੇ ਘਰ 'ਚ ਆਪਾਂ ਵਾੜਦੇ ਨਹੀਂ ਵੈਸੇ ਮੈਦਾ, ਪਰ ਜਦੋਂ ਬਾਹਰੋਂ ਖਾਣ ਨਾਲੋਂ ਚੰਗਾ ਕਿ ਘਰ ਵਿੱਚ ਬਣਾ ਲਓ ਤੇ ਥੋੜ੍ਹਾ ਜਿਹਾ ਵਿੱਚ ਪੈਣਾ ਹੀ ਹੁੰਦਾ ਹੈ ਨਾ। ਤੇ ਇਸ ਲਈ ਥੋੜ੍ਹਾ ਜਿਹਾ ਆਪਾਂ ਲੈ ਕੇ ਵੀ ਜ਼ਿਆਦਾ ਨਹੀਂ ਆਏ ਜੀ, ਪਾਈਆ ਪਾਈਆ ਹੀ ਲੈ ਕੇ ਆਂਦਾ ਤੇ ਜ਼ਿਆਦਾ ਨਹੀਂ ਆਇਆ, ਪਾਈਆ ਪਾਈਆ ਵੀਹ ਵੀਹ ਰੁਪਏ ਦਾ ਆਇਆ ਸਿਰਫ। ਕੋਸਟ ਵੀ ਦੱਸਦੀ ਹੈ ਤੁਹਾਨੂੰ ਕਿੰਨੇ ਕਿੰਨੇ ਦਾ ਆਇਆ। ਤੇ ਆਹ ਦੇਖੋ, ਮਿਕਸ ਕਰਨ ਲੱਗੇ ਆ ਜੀ ਪਾ ਕੇ। ਆਹ ਪਾ ਕੇ ਮਸਾਲੇ ਪਾਣੇ, ਪਾਓ ਮਸਾਲੇ।
अभी मसाले डालने हैं। हाँ जी।
ਮੈਂ ਇੱਧਰ ਆ ਜਾਂਦਾ, ਤੁਸੀਂ ਪਾਓ ਮਸਾਲੇ, ਪਾਓ ਜੀ ਪਾਓ।
नमक।
ਨਮਕ ਪੈ ਰਿਹਾ ਜੀ, ਨਮਕ, ਕਿਆ ਬਾਤ ਹੈ। ਇਹ ਕਿਹੜਾ ਬਲੈਕ ਸਾਲਟ?
हाँ जी।
ਇਹ ਕੀ, ਕਾਲੀ ਮਿਰਚ?
हाँ जी।
ਕਾਲੀ ਮਿਰਚ। ਇਹ ਕੀ?
थोड़ा सा जीरा पाउडर।
ਜੀਰਾ ਪਾਊਡਰ ਭੁੰਨਿਆ ਹੋਇਆ ਘਰ ਦਾ ਜੀ। ਜਿਹੜਾ ਜੀਰਾ ਪਾਊਡਰ ਹੈ ਨਾ, ਇਹ ਅਸੀਂ ਘਰ ਹੀ ਲਿਆ ਕੇ ਭੁੰਨਦੇ ਹਾਂ, ਸੱਚਾਈ ਆ। ਰੋਸਟ ਕਰ ਲੈਂਦੇ ਹਾਂ ਇਹਦੇ ਵਿੱਚ ਨਾ ਭੁੰਨ ਕੇ, ਜ਼ਿਆਦਾ ਹੀ ਲੈ ਆਉਂਦੇ ਹਾਂ, ਅੱਧਾ ਕਿਲੋ ਕਿਲੋ, ਥੋੜ੍ਹਾ ਥੋੜ੍ਹਾ ਕਰਕੇ ਯੂਜ਼ ਕਰਦੇ। ਘਰ ਦਾ ਰੋਸਟ ਕੀਤਾ ਹੋਇਆ ਜੀ। ਉਸ ਤੋਂ ਬਾਅਦ ਇਹ ਪੈ ਗਿਆ, ਹੁਣ ਔਰਗੈਨੋ ਪਾਇਆ ਜਾ ਰਿਹਾ ਜੀ। ਔਰਗੈਨੋ ਹੈ ਨਾ?
हाँ जी।
ਚਿੱਲੀ ਫਲੈਕਸ ਨਹੀਂ ਪਾਉਣੀਆਂ?
नहीं, चिली फ्लेक्स नहीं।
ਲੋ ਜੀ, ਸਮੈਲ ਆਉਣੀਆਂ ਸ਼ੁਰੂ ਹੋ ਗਈਆਂ ਮਸਾਲੇ ਦੀਆਂ। ਹਜੇ ਤਾਂ ਰੁਕੋ, ਆ ਵੀ ਮਸਾਲੇ ਪਾਉਣੇ ਆ, ਆ ਵੀ ਪਾਉਣੇ ਆ ਮਸਾਲੇ ਤਾਂ ਜੇ ਆ ਵੀ ਪਾਉਣੇ ਆ। ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਦੱਸਦਾ ਪਿਆ ਸੀਗਾ ਨਾ, ਆਹ ਦੇਖ ਲਓ ਜੀ, ਬਸ ਆਹ ਲੈ ਕੇ ਆਇਆ ਅੰਨਾ ਅੰਨਾ ਪਾਈਆ ਪਾਈਆ, ਜ਼ਿਆਦਾ ਨਹੀਂ, ਬਸ ਇਹ ਤੋਂ ਜ਼ਿਆਦਾ ਨਹੀਂ ਲੈ ਕੇ ਆਉਣਾ, ਕਿਉਂਕਿ ਘਰ ਵਿੱਚ ਅਸੀਂ ਮੈਦਾ ਮੁੱਦਾ ਵਾੜਦੇ ਨਹੀਂ ਨਾ ਮੈਦੇ ਵਾਲੀ, ਪਰ ਜਿੱਥੇ ਥੋੜ੍ਹਾ ਬਣਨਾ ਉੱਥੇ ਥੋੜ੍ਹਾ ਇੱਕ ਦੋ ਚਮਚ ਪੈਣਾ। ਤੇ ਫਿਰ ਤੇ ਪਾਈਆ ਤੋਂ ਘੱਟ ਵੀ ਕੀ ਲਿਆਂਦੇ, ਕਿਉਂਕਿ ਵੀਹ ਰੁਪਏ ਪਾਈਆ ਸੀ, ਉਹਨੂੰ ਇਹ ਥੋੜ੍ਹੀ ਕਹਿਣਾ ਸੀ ਪੰਜ ਰੁਪਏ ਦਾ ਦੇ ਦੇ ਜਾਂ ਦਸ ਰੁਪਏ ਦਾ ਦੇ ਦੇ। ਤੇ ਇਸ ਲਈ ਪਾਈਆ ਘੱਟੋ ਘੱਟ ਜਿੰਨਾ ਆਪਾਂ ਕਿਹਾ ਘੱਟੋ ਘੱਟ ਤੁਸੀਂ ਦੇ ਸਕਦੇ ਹੋ, ਦੇ ਦਿਓ। ਤੇ ਆਹ ਦੇਖੋ ਜੀ, ਇਹ ਕੀ ਪੈ ਰਿਹਾ?
चाट मसाला।
ਚਾਟ ਮਸਾਲਾ ਜੀ, ਵਾਹ ਜੀ ਵਾਹ, ਚਾਟ ਮਸਾਲਾ। ਤੇ ਆਹ ਕਿਹੜਾ ਮਸਾਲਾ?
अमचूर।
ਅਮਚੂਰ ਵੀ ਪੈਣ ਲੱਗਾ ਜੀ, ਆਹ ਦੇਖੋ ਅਮਚੂਰ ਵੀ ਪੈਣ ਲੱਗਾ, ਕਿਆ ਬਾਤ ਹੈ। ਠੀਕ ਹੈ ਜੀ, ਅਮਚੂਰ ਖਟਾਸ, ਸੋਇਆ ਸੌਸ ਹੁਣੇ ਪਾ ਦੇਣੀ,
और सोया सॉस कलर आ जाए।
ਕਲਰ ਆਏਗਾ। ਠੀਕ ਹੈ ਜੀ, ਸਾਰਾ ਪੂਰੀ ਤਿਆਰੀ ਕੀਤੀ ਹੋਈ ਹੈ ਬੱਚਿਆਂ ਨੇ ਤੇ ਸਾਡੀ ਵੀ ਪੂਰੀ ਤਿਆਰੀ ਹੈ ਖਾਣ ਦੀ। ਆਹ ਦੇਖੋ ਜੀ, ਸੋਇਆ ਸੌਸ ਪਾਈ ਜਾ ਰਹੀ ਹੈ ਇੱਕ ਚਮਚ।
एक चम्मच बस।
ਚਲੋ ਜੀ, ਇਹ ਪੈ ਗਈ ਹੈ। ਹੁਣ ਜਿੱਦਾਂ ਜਿੱਦਾਂ Manchurian ਬਣਦੇ ਆ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਹਾਂਜੀ, ਇੱਕ ਚੀਜ਼ ਦਿਖਾਵਾਂ, ਕਿਚਨ 'ਚ ਆਇਆ, Manchurian ਬਣਾਉਣ ਲੱਗੇ ਨਾ, ਦੇਖਿਓ ਆ ਕੀ ਬਣ ਰਿਹਾ, ਪਿੰਨੀਆਂ। ਸਰਦੀ 'ਚ ਅਲਸੀ ਦੀਆਂ ਪਿੰਨੀਆਂ। ਆਹ ਦੇਖੋ ਜੀ, ਅਲਸੀ ਦੀਆਂ ਪਿੰਨੀਆਂ ਬਣ ਰਹੀਆਂ ਜੀ, ਆਹ ਦੇਖੋ ਜੀ, ਕਿਆ ਬਾਤ ਹੈ ਜੀ, ਵਾਹ। ਮੈਂ ਤਾਂ ਸੋਚਿਆ ਹੀ ਘਰ ਦੇ Manchurian ਬਣਾਉਣ ਲੱਗੇ ਆ, ਹੈਗੇ Manchurian ਹੀ ਆ। ਲੱਡੂ ਦਾ ਸਾਈਜ਼ ਕਰਤਾ, ਐਡਾ ਐਡਾ ਲੱਡੂ ਬਣਾਤਾ ਉਹਦਾ। ਅਲਸੀ ਦੀਆਂ ਪਿੰਨੀਆਂ ਨਹੀਂ ਹੁੰਦੀਆਂ ਜਿੱਦੀਆਂ, ਦੇਖਿਓ, ਆ ਦੇਖਿਓ, ਐਡਾ ਐਡਾ ਸਾਈਜ਼ ਹੈ ਨਾ। ਉਹ ਇਹਨਾਂ ਨੂੰ ਛੋਟੇ ਕਰਨਗੇ, ਫਿਰ ਛੋਟੇ ਛੋਟੇ ਹਿਸਾਬ ਨਾਲ Manchurian ਬਣਾਉਣੇ ਆ। ਚਲੋ ਨਹੀਂ ਪਤਾ ਲੱਗਦਾ, ਪਹਿਲੀ ਵਾਰੀ ਘਰ ਵਿੱਚ ਬਣਾਉਣ ਲੱਗੇ, ਬਾਕੀ ਤੇ ਹੋਰ ਚੀਜ਼ਾਂ ਬਣਾਉਂਦੇ ਹੀ ਰਹਿੰਦੇ ਆ। ਛੋਟਾ ਸਾਈਜ਼ ਕਰ ਰਹੇ ਆ, ਛੋਟਾ ਸਾਈਜ਼ ਕਰਦੇ ਆ, ਤਾਂ ਫਿਰ ਤੁਹਾਨੂੰ ਮੈਂ ਦਿਖਾਨਾ ਜੀ ਪਿੰਨੀਆਂ ਬਣੇ ਰਹੀ ਅਲਸੀ ਦੀਆਂ ਬਣੇ ਰਹੀ। ਜੀ ਬਣਨ ਲੱਗ ਗਿਆ ਜੀ Manchurian ਆਪਣਾ, ਛੋਟੇ ਛੋਟੇ ਪੀਸ ਕਰ ਲਏ ਆ। ਆਹ ਦੇਖੋ ਜੀ, ਆਹ ਦੇਖੋ ਜੀ, Manchurian ਬਣਨ ਲੱਗ ਗਿਆ ਨਾ, ਆਉਣ ਲੱਗ ਗਈ ਨਾ ਰੰਗਤ। ਆਹ ਲਓ ਜੀ, Manchurian ਬਣਨ ਲੱਗ ਗਿਆ ਘਰ ਵਿੱਚ। ਸਾਈਜ਼ ਵੀ ਇਹਨਾਂ ਦਾ ਛੋਟਾ ਕਰ ਲਿਆ ਸੀਗਾ ਜੀ। Manchurian ਬਣ ਕੇ ਹੋ ਗਿਆ ਆਪਣਾ ਤਿਆਰ। ਹੁਣ ਬਣਾਉਣੀ ਹੈ ਜੀ ਇਹਦੀ ਗ੍ਰੇਵੀ ਬਣਾਉਣੀ ਹੈ ਇਹਦੇ ਵਿੱਚ। ਚਲੋ ਪਾਓ ਜੀ, ਆਹ ਦੇਖੋ, ਆਹ ਦੇਖੋ ਪਾਏ ਜਾ ਰਹੇ ਆ ਪਿਆਜ਼, ਧਿਆਨ ਨਾਲ ਧਿਆਨ ਨਾਲ।
ਜਿੱਦਾਂ ਗ੍ਰੇਵੀ ਵਾਲੇ ਆਪਾਂ Manchurian ਨਹੀਂ ਖਾਂਦੇ, ਉਹ ਪੂਰੇ ਤਿਆਰ ਹੋਣੇ ਆ ਜੀ, ਪੂਰੇ ਹੋਮਮੇਡ, ਪੂਰੀ ਸ਼ਿਮਲਾ ਮਿਰਚ ਉੱਤੇ ਮੋਟੀ ਮੋਟੀ ਪਾ ਕੇ। ਤੁਸੀਂ ਦੇਖਦੇ ਹੋ ਨਾ, ਆਪਾਂ ਦੁਕਾਨਾਂ ਤੇ ਖਾਂਦੇ ਆ ਸੌ ਰੁਪਏ ਪਲੇਟ, ਦੋ ਸੌ ਰੁਪਏ ਪਲੇਟ, ਰੈਸਟੋਰੈਂਟਾਂ ਵਿੱਚ ਪੰਜ ਪੰਜ ਸੌ ਰੁਪਏ ਪਲੇਟ। ਇਹ ਘਰ ਹੀ ਬਣ ਜਾਣੇ ਜੀ ਤੇ ਸਾਰਿਆਂ ਨੇ ਰੱਜ ਕੇ ਖਾਣੇ ਆ। ਹਜੇ ਹੋਰ ਬਣਦੇ ਪਏ ਆ ਤੇ ਬਣ ਲੈਣ ਪੂਰੇ ਗ੍ਰੇਵੀ ਵਾਲੇ। ਹੁਣ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਵੀ ਕਹੋਗੇ ਵਾਹ ਕੀ ਬਾਤ ਹੈ। ਗ੍ਰੇਵੀ ਬਣ ਕੇ ਹੋ ਗਈ ਹੈ ਤਿਆਰ ਤੇ Manchurian ਵਿੱਚ ਪਾਉਣ ਲੱਗੇ ਆ ਫਟਾਫਟ। ਆ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਪਹਿਲੇ ਆਹ ਦੇਖੋ ਜੀ, ਗ੍ਰੇਵੀ ਪੂਰੀ ਬਣ ਕੇ ਤਿਆਰ ਆ ਜੀ। ਆਹ ਦੇਖੋ ਜੀ, ਪੂਰੇ ਆਹ ਆਹ ਦੇਖੋ ਜੀ, Manchurian ਪੈ ਰਹੇ ਆ ਵਿੱਚ, ਧੂਏ ਦੇ ਨਾਲ ਕੈਮਰੇ ਦਾ ਵੀ ਹੋ ਰਿਹਾ। ਦੇਖੋ ਜੀ, ਪੂਰਾ ਆਪਣਾ ਅੱਜ Manchurian ਬਣ ਕੇ ਹੋ ਗਿਆ ਜੀ। ਇਹ ਹੋ ਗਏ ਜੀ ਆਪਣੇ Manchurian ਬਣ ਕੇ ਤਿਆਰ। ਤੇ ਤੁਸੀਂ ਦੱਸੋ ਜੀ, ਬਣੇ ਕਿ ਨਹੀਂ ਪੂਰੇ ਬਾਜ਼ਾਰ ਵਾਂਗ? ਇਹ ਸਾਫ਼ ਸੁਥਰੇ ਹੱਥਾਂ ਨਾਲ ਬਿਲਕੁਲ। ਆ ਦੇਖੋ ਜੀ, ਬਹੁਤ ਸੋਹਣੀ ਸਮੈਲ ਆ ਰਹੀ ਗਰਮਾ ਗਰਮ। ਸਿਰਫ ਤੁਹਾਨੂੰ ਦਿਖਾਉਣ ਦੇ ਲਈ ਆਪਾਂ ਇਹ ਪਲੇਟ 'ਚ ਪਾਈਏ, ਨਹੀਂ ਤਾਂ ਸਾਡੇ ਕੋਲ ਵੇਟ ਨਹੀਂ ਸੀ ਹੋ ਰਹੀ। ਸੱਚੀ ਗੱਲ ਆ ਜੀ, ਸਾਡੇ ਕੋਲ ਵੇਟ ਨਹੀਂ ਸੀ ਹੋ ਰਹੀ। ਜੇ ਤੁਹਾਨੂੰ ਵੀ Manchurian ਵਧੀਆ ਲੱਗੇ, ਵਲੋਗ ਵਧੀਆ ਲੱਗਾ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ। ਕਹਿਣ ਦਾ ਫਾਇਦਾ ਤਾਂ ਹੈ ਨਹੀਂ, ਕਰਨਾ ਤਾਂ ਹੈ ਨਹੀਂ ਵੈਸੇ, ਚਲੋ ਆਪਾਂ ਫੋਰਮੈਲਿਟੀ ਤੇ ਕਰਾਂਗੇ ਨਾ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਫਿਰ ਇੱਕ ਨਵੇਂ ਵਲੋਗ ਵਿੱਚ। ਉਦੋਂ ਤੱਕ ਤੁਹਾਡੇ ਸਾਰਿਆਂ ਨੂੰ ਜੈ ਮਾਤਾ ਦੀ।